ਹਾਂਜੀ, ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਗਜ਼ ਦੇ ਟੁਕੜਿਆਂ ਪਿੱਛੇ ਭੱਜੀ ਫਿਰਦੀ ਆ ਸਾਰੀ ਦੁਨੀਆ। ਕਾਗਜ਼ ਦੇ ਟੁਕੜੇ ਆਪਣੇ ਕੋਈ ਕੰਮ ਨਹੀਂ ਆਉਂਦੇ। ਇਨਸਾਨੀਅਤ ਜਿੰਦਾ ਰੱਖੋ। ਅਸੀਂ ਪੈਸੇ ਪਿੱਛੇ ਭੱਜੇ ਫਿਰਦੇ ਹਾਂ, ਕੋਠੀਆਂ ਬਣਾ ਲਈਆਂ, ਗੱਡੀਆਂ ਲੈ ਲਈਆਂ, ਮਹਿੰਗੇ ਮਹਿੰਗੇ ਕੱਪੜੇ ਪਾ ਲਏ, ਪਰ ਇਨਸਾਨੀਅਤ ਨੂੰ ਭੁੱਲ ਗਏ ਅਸੀਂ। ਠੀਕ ਆ, ਪੈਸਾ ਸਾਡੀ ਜ਼ਿੰਦਗੀ ਦੀ ਜ਼ਰੂਰਤ ਬਣ ਗਈ, ਪਰ ਇਹ ਵੀ ਨਹੀਂ ਵੀ ਇੰਨੀ ਜ਼ਰੂਰਤ ਹੈ ਵੀ ਅਸੀਂ ਸਿਰਫ ਪੈਸੇ ਪਿੱਛੇ ਸਾਰਾ ਦਿਨ ਭੱਜਦੇ ਰਹੀਏ ਔਰ ਇਨਸਾਨੀਅਤ ਖਤਮ ਕਰ ਦਈਏ। ਪਹਿਲਾਂ ਵਾਲੇ ਸਾਡੇ ਜੋ ਬਜ਼ੁਰਗ ਸੀ, ਉਹ ਵੀ ਜ਼ਿੰਦਗੀ ਜਿਉਂ ਕੇ ਗਏ ਨੇ, ਜਦ ਕਿ ਬੜਾ ਭਾਈਚਾਰਾ ਹੁੰਦਾ ਸੀ ਆਪਸ ਵਿੱਚ। ਅੱਜ ਕੱਲ੍ਹ ਸਿਰਫ ਪੈਸਾ ਮੁੱਖ ਹੋ ਗਿਆ, ਰਿਸ਼ਤੇ ਨਾਤੇ ਗਰਜੀ ਰਹਿ ਗਏ। ਜਿਹੜਾ ਕੋਈ ਰਿਸ਼ਤੇ ਦੀ ਕਦਰ ਕਰਦਾ, ਉਹਨੂੰ ਭੁਲਾਇਆ ਜਾ ਰਿਹਾ। ਸਿਰਫ ਪੈਸੇ ਪਿੱਛੇ ਇੱਕ ਦੂਜੇ ਦਾ ਹੱਕ ਮਾਰ ਕੇ ਖਾਇਆ ਜਾ ਰਿਹਾ, ਇੱਕ ਦੂਜੇ ਬੰਦੇ ਨੂੰ ਦਬਾਇਆ ਜਾ ਰਿਹਾ, ਜਦ ਕਿ ਪੈਸਾ ਕੋਈ ਕੰਮ ਨਹੀਂ ਆਉਂਦਾ। ਨਾ ਆਪਾਂ ਕੋਠੀਆਂ ਜਿੰਨੀਆਂ ਮਰਜ਼ੀ ਮਹਿੰਗੀਆਂ ਬਣਾ ਲਈਏ, ਇੱਥੇ ਹੀ ਛੱਡ ਜਾਣੀਆਂ ਨੇ। ਪੈਸਾ ਜਿੰਨਾ ਮਰਜ਼ੀ ਕਮਾ ਲਓ ਤੁਸੀਂ, ਉਹ ਇੱਥੇ ਰਹਿ ਜਾਣਾ। ਜਿਹੜਾ ਪੈਸਾ ਤੁਸੀਂ ਬੇਈਮਾਨੀ, ਠੱਗੀ, ਭ੍ਰਿਸ਼ਟਾਚਾਰ ਨਾਲ ਕਮਾਉਂਦੇ ਹੋ, ਮਹਿੰਗੀਆਂ ਗੱਡੀਆਂ ਲੈਂਦੇ ਹੋ, ਉਹ ਕੁਛ ਪੈਸਾ ਲੈ ਲੈਂਦੇ ਹੋ ਤੁਸੀਂ ਬੇਈਮਾਨੀ ਦੇ ਵਿੱਚ, ਗੱਡੀਆਂ ਲੈ ਲਈਆਂ, ਕੋਠੀਆਂ ਬਣਾ ਲਈਆਂ, ਜਾਂ ਉਹ ਕਮਾ ਕੇ ਪੈਸਾ ਬੇਈਮਾਨੀ ਦਾ ਬੈਂਕਾਂ 'ਚ ਧਰਤਾ, ਇਹ ਸਭ ਫਜ਼ੂਲ ਆ। ਇਹ ਇਕੱਠਾ ਕਰਿਆ ਹੋਇਆ ਤੁਹਾਡਾ ਧਨ ਉਹ ਇੱਥੇ ਹੀ ਰਹਿ ਜਾਣਾ। ਕਿਸੇ ਬੈਂਕ ਨੂੰ ਅੱਗ ਲੱਗ ਗਈ ਜਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਕਿੱਥੇ ਕਿੱਥੇ ਐਫ ਡੀਆਂ ਕਰਾਤੀਆਂ, ਕਿੱਥੇ ਕਿੱਥੇ ਆਪਾਂ ਪੈਸਾ ਧਰਤਾ। ਆਪਣੀ ਜਦੋਂ ਮੌਤ ਹੋ ਜਾਂਦੀ ਆ, ਉਹ ਤੋਂ ਬਾਅਦ ਉਹ ਪੈਸਾ ਜਾਂ ਤਾਂ ਬੈਂਕਾਂ ਕੋਲ ਹੀ ਰਹਿ ਜਾਂਦਾ ਜਾਂ ਫਿਰ ਆਪਣੇ ਪੁੱਤ ਪੋਤੇ ਉਹ ਪੈਸੇ ਨੂੰ ਖਾਂਦੇ ਨੇ। ਕਮਾਈ ਤੁਸੀਂ ਕੀਤੀ ਆ, ਪੈਸਾ ਉਹ ਆ, ਕਮਾਈ ਉਹ ਆ ਜਿਹੜੀ ਤੁਸੀਂ ਇਨਸਾਨੀਅਤ ਦੇ ਲੇਖੇ ਲਾ ਦੋਗੇ, ਜਾਂ ਤੁਸੀਂ ਕਮਾਈ ਹੋਈ ਕਮਾਈ ਹੱਕ ਦੀ ਉਹ ਖਾ ਲਓ, ਪਹਿਨ ਲਓ। ਜਿਹੜੀ ਇਕੱਠੀ ਕਰ ਰਹੀ ਨਾ, ਉਹ ਤਾਂ ਕਮਾਈ ਇੱਥੇ ਹੀ ਰਹਿ ਜਾਣੀ ਆ। ਤੁਹਾਡੀ ਇਕੱਠੀ ਕਰੀ ਹੋਈ ਕਮਾਈ, ਇਕੱਠੀ ਕਰਕੇ ਇੱਕ ਕਾਗਜ਼ ਦੇ ਟੁਕੜੇ ਤੁਸੀਂ ਇੱਕ ਬੈਂਕ 'ਚ ਜਾਂ ਕਿਸੇ ਵੀ ਜਗ੍ਹਾ ਦੇ ਉੱਤੇ ਧਰਤੇ, ਤਾਂ ਉਹ ਇੱਥੇ ਹੀ ਛੱਡ ਜਾਣੇ ਨੇ। ਦੋਸਤੋ, ਹੱਕ ਸੱਚ ਦੀ ਕਮਾਈ ਕਰੋ, ਜਾਇਜ਼ ਕਰੋ ਅਤੇ ਜਿਹੜੀ ਕਮਾਈ ਤੁਸੀਂ ਕਰ ਰਹੇ ਹੋ ਨਾ, ਉਹਨੂੰ ਹੰਢਾਓ, ਖਾ ਪੀ ਲਓ ਉਹਨੂੰ। ਗਰੀਬਾਂ ਦੇ ਉੱਤੇ ਖਰਚ ਕਰੋ। ਜੇ ਤੁਹਾਨੂੰ ਲੱਗਦਾ ਕਿਤੇ ਕੋਈ ਗਰੀਬ ਆ ਨੇੜੇ ਤੇੜੇ, ਉਹ 'ਤੇ ਖਰਚ ਕਰ ਦਿਓ, ਪਰ ਉਹ ਇਕੱਠੀ ਕਰਕੇ ਨਾ ਰੱਖੋ, ਇੱਥੇ ਹੀ ਰਹਿ ਜਾਣਾ ਸਭ ਕੁਛ। ਪਤਾ ਨਹੀਂ ਕਿਹੜੇ ਵੇਲੇ ਆਪਾਂ ਸੰਸਾਰ ਛੱਡ ਕੇ ਚਲਿਆ ਜਾਣਾ, ਜਾਂ ਜਿਹੜੀਆਂ ਕੋਠੀਆਂ ਆਪਾਂ ਬਣਾ ਲਈਆਂ, ਪੈਸੇ ਪਿੱਛੇ ਭੱਜੇ ਰਹੇ ਸਾਰੀ ਜ਼ਿੰਦਗੀ, ਉਹ ਕਿਹੜੇ ਵੇਲੇ ਇੱਥੇ ਤੂਫਾਨ ਆ ਜਾਣਾ, ਤਬਾਹ ਹੋ ਜਾਣਾ ਸੰਸਾਰ, ਕੋਈ ਪਤਾ ਨਹੀਂ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ, ਕਾਗਜ਼ ਦੇ ਟੁਕੜੇ ਆ, ਇਹਨਾਂ ਪਿੱਛੇ ਬੇਈਮਾਨੀਆਂ ਨਾ ਕਰੋ, ਭੱਜ ਦੌੜ ਬਹੁਤੀ ਨਾ ਕਰੋ। ਠੀਕ ਆ, ਆਪਣੇ ਬੱਚੇ ਦੀ ਸਿੱਖਿਆ ਲਈ ਜਾਂ ਉਹਨਾਂ ਦੇ ਜੀਵਨ ਲਈ ਜੋ ਪੈਸਾ ਤੁਸੀਂ ਤੁਹਾਨੂੰ ਚਾਹੀਦਾ ਓਨਾ ਕੁ ਕਮਾਓ, ਜ਼ਿਆਦਾ ਲਾਲਚ ਪੈਦਾ ਨਾ ਕਰੋ, ਇਨਸਾਨੀਅਤ ਨੂੰ ਪਿਆਰ ਕਰੋ, ਬੇਗਰਜ਼ ਪਿਆਰ ਕਰੋ। ਪਰ ਇਹ ਵੀ ਨਹੀਂ ਵੀ ਤੁਸੀਂ ਠੱਗੀਆਂ ਬੇਈਮਾਨੀਆਂ ਨਾਲ ਪੈਸਾ ਕਮਾ ਲਓ, ਉਹ ਬਿਲਕੁਲ ਗਲਤ ਆ। ਕਾਗਜ਼ ਦੇ ਚੰਦ ਰੁਪਈਆਂ ਪਿੱਛੇ ਇੱਦਾਂ ਦੇ ਚੀਜ਼ਾਂ ਨਾ ਕਰੋ। ਇਨਸਾਨੀਅਤ ਨੂੰ ਪਹਿਲ ਦੇ ਕੇ, ਇਨਸਾਨੀਅਤ ਨੂੰ ਪਿਆਰ ਦੇ ਕੇ ਚੱਲੋ, ਤਾਂ ਕਿ ਦੂਜਿਆਂ ਨੂੰ ਵੀ ਸਿੱਖਿਆ ਮਿਲ ਸਕੇ, ਦੂਜੇ ਵੀ ਆਪਣਾ ਜੀਵਨ ਬਤੀਤ ਕਰ ਸਕਣ। ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ।